ਅੱਜ ਆਪਾਂ velvet ਦੇ ਸੂਟ ਦੀ Cutting ਕਰਾਂਗੇ। ਇਹ Shaneel ਦਾ ਸੂਟ ਹੈ ਆਪਣੇ ਕੋਲ। ਇਹ ਬਾਹਰ ਵੱਡਾ ਹੈ, ਇਹਦਾ ਕੱਪੜਾ ਥੋੜਾ ਹੁੰਦਾ, ਇਹਦਾ ਬਾਹਰ ਜ਼ਿਆਦਾ ਵੱਡਾ ਹੈ। ਇੱਧਰ ਦੇਖੋ, ਇਹਦੇ ਵਿੱਚੋਂ ਬਾਜੂ, ਸ਼ਰਟ ਤੇ ਸਲਵਾਰ Cutting ਕਰਨੀ ਆਪਾਂ। ਇਹ ਫਰੰਟ ਪੱਲੇ ਤੇ ਇਸ ਤਰ੍ਹਾਂ ਕਢਾਈ ਕੀਤੀ ਹੋਈ ਹੈ। ਇਹਦੀ ਤੁਹਾਨੂੰ ਦੱਸਾਂਗੇ ਲੈਂਥ ਕਿੰਨੀ ਉਤਾਰਨੀ ਹੈ, ਕਿਵੇਂ ਉਤਾਰਨੀ ਹੈ, ਕਿੰਨਾ ਤੀਰਾ ਰੱਖਣਾ ਆਪਾਂ, ਕਿੰਨਾ ਆਰਮਹੋਲ ਰੱਖਣਾ, ਸਾਰਾ ਤੁਹਾਨੂੰ ਅੱਜ ਇਸ ਵੀਡੀਓ ਰਾਹੀਂ ਜਾਣਕਾਰੀ ਮਿਲੇਗੀ। ਆਪਾਂ ਨੂੰ ਲੰਬਾਈ ਘੱਟ ਚਾਹੀਦੀ ਹੈ, ਇਹਦੀ ਲੰਬਾਈ ਜ਼ਿਆਦਾ ਹੈ ਸ਼ਰਟ ਦੀ, ਕਿਵੇਂ ਘੱਟ ਕਰਾਂਗੇ ਇਹਦਾ ਤਰੀਕਾ ਵੀ ਤੁਹਾਨੂੰ ਦੱਸਾਂਗੇ ਅੱਜ। ਪਹਿਲਾਂ ਇਸ ਤਰ੍ਹਾਂ ਸੈਂਟਰ ਕਰ ਲੈਣਾ ਇਹਦਾ। ਗਲੇ ਦਾ ਸੈਂਟਰ ਕਰਕੇ ਹੀ Cutting ਕਰਨਾ। ਦੋਨਾਂ ਸਾਈਡਾਂ ਤੋਂ ਦੇਖਣਾ ਕਢਾਈ ਬਰਾਬਰ ਆਵੇ। ਇਹਦਾ ਨਾਪ ਹੈ, ਲੰਬਾਈ ਇਹਦੀ 43 ਇੰਚ ਤਿਆਰ ਰੱਖਣੀ ਹੈ, ਤੀਰਾ 6.5 ਆ, ਮੋਢਾ 9.5 ਤਿਆਰ ਰੱਖਣਾ। ਛਾਤੀ ਇਹਦੀ 21.5 ਹੈ, ਕਮਰ 18.5 ਤੇ ਹਿੱਪ 21.5 ਹੈ। ਇਹਦਾ ਨਾਪ ਆਪਾਂ ਇੰਨਾ ਤਿਆਰ ਕਰਨਾ। ਸੂਟ ਤੋਂ ਨਾਪ ਲਿਆ ਇਹਦਾ, ਪਰ ਆਪਾਂ ਅੱਧਾ ਅੱਧਾ ਇੰਚ ਲੂਜ਼ਿੰਗ ਇਹਦੇ ਚ ਦੇਣੀ ਹੈ। ਇਸ ਤਰ੍ਹਾਂ ਕੱਪੜੇ ਦਾ ਸੈਂਟਰ ਕਰ ਲਿਆ। ਇਹ ਬਹੁਤ ਧਿਆਨ ਨਾਲ ਕੱਪੜਾ ਕਰਨਾ ਪੈਂਦਾ, ਕੱਪੜਾ ਬਹੁਤ ਜ਼ਿਆਦਾ ਫਿਸਲਦਾ ਪਿਆ, ਇਸ ਲਈ ਇਹਨੂੰ ਧਿਆਨ ਨਾਲ ਇਹਦਾ ਸੈਂਟਰ ਕਰਕੇ ਫਿਰ ਹੀ Cutting ਕਰਨਾ। ਆਪਾਂ ਲੈਂਥ 43 ਇੰਚ ਤਿਆਰ ਚਾਹੀਦੀ ਹੈ ਸ਼ਰਟ ਦੀ ਲੈਂਥ।
ਇਹਦੀ ਲੈਂਥ ਜ਼ਿਆਦਾ ਹੈ, ਇਹਦੀ 47 ਇੰਚ ਤਿਆਰ ਹੁੰਦੀ ਪਈ ਹੈ, ਇਸ ਲਈ ਆਪਾਂ ਇਹਨੂੰ ਘੱਟ ਕਿਵੇਂ ਕਰਾਂਗੇ? ਉੱਪਰੋਂ ਆਪਾਂ ਬਿਲਕੁਲ ਬਰਾਬਰ ਰੱਖ ਲੈਣਾ, ਵਰਕ ਨਾਲ ਵਰਕ ਮਿਲਾ ਕੇ ਉੱਪਰੋਂ ਗਲਾ, ਨੀਚੇ ਆਪਾਂ ਬਾਰਡਰ ਪਹਿਲਾਂ Cutting ਕਰ ਦਾਂਗੇ। 5 ਇੰਚ ਦਾ ਬਾਰਡਰ ਬਣਿਆ ਹੋਇਆ ਜਿਹੜਾ ਆਪਾਂ Cutting ਕਰਨਾ, ਇਸ ਲਈ ਆਪਾਂ Cutting ਕਰਨੀ ਹੈ ਪੂਰੀ ਲੈਂਥ 40 ਇੰਚ। 40 ਇੰਚ ਇਸ ਲਈ ਕਰਨੀ ਹੈ, ਨੀਚੋਂ 4.5 5 ਇੰਚ ਦਾ ਬਾਰਡਰ ਬਣਿਆ ਹੋਇਆ, ਕਈ ਵਾਰੀ ਕੱਪੜਾ ਕਾਨ 'ਚ ਚਲ ਜਾਵੇ, ਤਾਂ ਕਰਕੇ ਆਪਾਂ ਥੋੜਾ ਜਿਹਾ ਵੱਧ Cutting ਕਰਾਂਗੇ। ਤੇ ਸੀਨ ਲਾਉਣ ਲੱਗਿਆਂ ਵੀ 1 ਇੰਚ ਜਾਂ ਅੱਧਾ ਇੰਚ ਵਿੱਚ ਆ ਜਾਣਾ ਤੇ ਕਵਰ ਹੋ ਜਾਣਾ, 43.5 ਇੰਚ ਆਪਣੀ ਲੈਂਥ ਬਣ ਜਾਣੀ। ਗਲਾ ਆਪਣਾ 7 ਇੰਚ ਤਿਆਰ ਹੈ, ਇਹ 7.5 ਆਉਂਦਾ ਪਿਆ, ਬਿਲਕੁਲ ਸਹੀ ਹੈ। ਇਹਦੀ ਚੌੜਾਈ ਆਪਾਂ ਘੱਟ ਕਿਵੇਂ ਕਰਾਂਗੇ ਇਹ ਵੀ ਤੁਹਾਨੂੰ ਦੱਸਦੇ ਹਾਂ। ਚੌੜਾਈ ਇਹਦੀ ਗਲੇ ਦੀ ਬਹੁਤ ਜ਼ਿਆਦਾ ਹੈ, ਇਹਨੂੰ ਘੱਟ ਕਿਵੇਂ ਕਰਨਾ, ਜਦੋਂ ਆਪਾਂ ਲੈਂਥ ਤੇ ਚੌੜਾਈ ਲਾ ਲਈ ਉਸ ਤੋਂ ਬਾਅਦ ਮੋਢੇ Cutting ਕਰਨ ਲੱਗਿਆ ਤੁਹਾਨੂੰ ਦੱਸਦੇ ਹਾਂ। ਇਸ ਤਰ੍ਹਾਂ 40 ਇੰਚ ਕਰਕੇ ਉਤਾਰ ਲੈਣਾ। ਚੌੜਾਈ 21.5 ਤਿਆਰ ਹੈ ਹਿੱਪ। ਪਹਿਲਾਂ 10.5 ਤੇ ਨਿਸ਼ਾਨ ਲਾ ਲਾਂਗੇ, ਫਿਰ 2 ਇੰਚ ਸਿਲਾਈ ਵਾਸਤੇ ਲੈ ਲੈਣਾ ਮਾਰਜਨ। 13 ਇੰਚ ਆਪਾਂ ਲਾ ਲੈਣਾ। ਇਸ ਤਰ੍ਹਾਂ ਸਾਰੇ ਤੇ ਨਿਸ਼ਾਨ ਲਾ ਕੇ ਹੁਣ ਕੱਪੜੇ ਨੂੰ ਠੀਕ ਕਰਕੇ ਉਸੇ ਤਰ੍ਹਾਂ ਆਪਾਂ ਬੈਕ ਪੱਲਾ ਵੀ ਕਟਿੰਗ ਕਰ ਲੈਣਾ। ਆ ਬਾਰਡਰ ਜਿਹੜਾ ਉਤਾਰਿਆ, ਇਹਨੂੰ ਆਪਾਂ ਨਾਲ ਅਟੈਚ ਕਰਨਾ। ਬਾਰਡਰ ਦਾ ਵੀ ਸੈਂਟਰ ਕਰਕੇ 13 ਇੰਚ ਦਾ ਨਿਸ਼ਾਨ ਲਾ ਲੈਣਾ।
ਹੁਣ ਬੈਕ ਪੱਲਾ ਉਤਾਰਾਂਗੇ, ਲੰਬਾਈ 'ਚ ਹੀ ਉਤਾਰਨਾ। ਇੱਧਰ ਵਾਲੀ ਸਾਈਡ ਤੋਂ ਆਪਾਂ ਫਰੰਟ ਪੱਲਾ ਉਤਾਰਿਆ ਸੀ, ਹੁਣ ਲੰਬੀ ਸਾਈਡ ਹੀ ਇਸ ਤਰ੍ਹਾਂ ਲੰਬਾਈ 'ਚ ਹੀ ਬੈਕ ਪੱਲਾ ਉਤਾਰਨਾ। ਕੱਪੜੇ ਨੂੰ ਚੰਗੀ ਤਰ੍ਹਾਂ ਉੱਪਰ ਰੱਖ ਕੇ ਫਰੰਟ ਪੱਲੇ ਨੂੰ ਬੈਕ ਪੱਲਾ ਹੁਣ ਕਟਿੰਗ ਕਰ ਦਾਂਗੇ। ਹੁਣ ਆਹ ਜਿਹੜਾ ਕੱਪੜਾ ਆਪਣੇ ਕੋਲ ਬਚਿਆ, ਇਹਦੇ ਆਪਾਂ ਬਾਜੂ ਕਟਿੰਗ ਕਰਾਂਗੇ। ਜੋੜ ਵਾਲੀ ਬਾਜੂ ਕਟਿੰਗ ਹੋਏਗੀ, ਇਹ ਕੱਪੜਾ ਘੱਟ ਇਸ ਲਈ ਇਹਦੇ 'ਚ ਜੋੜ ਪਾਵਾਂਗੇ। ਬੈਕ ਪੱਲਾ ਘੱਟ ਕਟਿੰਗ ਕੀਤਾ ਆਪਾਂ, 43 ਇੰਚ ਲੈਂਥ ਤੇ 43.5 ਇੰਚ ਕਟਿੰਗ ਕੀਤਾ, ਕਿਉਂਕਿ ਕੱਪੜਾ ਆਪਣੇ ਕੋਲ ਘੱਟ ਸੀ। ਨੀਚੇ ਫੋਲਡਿੰਗ ਵਾਸਤੇ ਜੋੜ ਪਾਵਾਂਗੇ। ਆਹ ਕੱਪੜੇ ਤੇ ਇੱਥੇ ਪੱਟੀ ਆ ਜਾਣੀ, ਜਿਹੜੀ ਫਰੰਟ ਵਾਲੀ ਆਪਾਂ ਕਟਿੰਗ ਕੀਤੀ ਅਲੱਗ, ਉਹਦੇ ਚ ਕਾਨ ਸੀ, ਇਸ ਕਰਕੇ ਆਪਾਂ ਨਾਲੋਂ ਕਟਿੰਗ ਕਰ ਦਿੱਤੀ ਹੈ। ਨਾਲੇ ਲੈਂਥ ਆਪਣੀ ਘੱਟ ਸੀ, ਕੱਪੜੇ ਦੀ ਜ਼ਿਆਦਾ ਸੀ, ਬਰਾਬਰ ਕਰਨ ਲਈ ਆਪਾਂ ਨੂੰ ਨੀਚੋਂ ਕਟਿੰਗ ਕਰਨਾ ਪਿਆ। ਹੁਣ ਆਪਾਂ ਰੱਖਾਂਗੇ ਤੀਰਾ। 6.5 ਤੀਰਾ।
ਇਸ ਤਰ੍ਹਾਂ ਗਲੇ ਦੀ ਚੌੜਾਈ ਬਹੁਤ ਜ਼ਿਆਦਾ ਹੈ, ਆਪਾਂ ਗਲਾ 2.25 ਰੱਖ ਕੇ, ਕਢਾਈ ਤੋਂ 2.25 ਰੱਖ ਕੇ ਜਿੰਨਾ ਇੱਥੋਂ ਇੰਨਾ ਕੁ ਕੱਪੜਾ ਆਪਣਾ ਐਕਸਟਰਾ ਆ ਰਿਹਾ, 1 ਇੰਚ ਕੱਪੜਾ ਜ਼ਿਆਦਾ ਹੈ, ਤਾਂ ਇੱਥੋਂ ਆਪਾਂ ਸੀਨ ਲਾ ਕੇ ਇਹਨੂੰ ਬਰਾਬਰ ਕਰ ਲੈਣਾ। ਐਸਾ ਉੱਪਰੋਂ ਲਿਆ ਕੇ ਸੀਨ ਨੂੰ ਤਿਰਛੀ ਨੀਚੇ ਨੂੰ ਕੱਢ ਦੇਣਾ, ਤਾਂ ਆਪਣਾ ਇੱਥੋਂ ਬਰਾਬਰ ਹੋ ਜਾਏਗਾ, ਬਿਲਕੁਲ ਚੌੜਾ ਗਲਾ ਨਹੀਂ ਬਣੇਗਾ, ਮੋਢੇ ਨਹੀਂ ਡਿੱਗਣਗੇ। ਇੰਨੇ ਕੱਪੜੇ ਨੂੰ ਆਪਾਂ ਜਿਹੜਾ ਆਪਣਾ ਵੱਧ ਆਇਆ 1 ਇੰਚ, ਇਹਨੂੰ ਬਾਹਰ ਨੂੰ ਕੱਢਣਾ, ਬੈਕ ਪੱਲੇ ਤੋਂ ਬਾਹਰ ਨੂੰ ਇੰਨਾ ਰੱਖ ਕੇ ਫਿਰ ਆਪਾਂ ਤੀਰੇ ਦਾ ਨਿਸ਼ਾਨ ਲਾਉਣਾ। ਨੀਚੇ ਬਰਾਬਰ ਕਰ ਲੈਣਾ, ਸਿਰਫ ਇੱਥੋਂ ਹੀ ਬਾਹਰ ਕੱਢਣਾ। ਹੁਣ ਆਹ ਨਿਸ਼ਾਨ ਤੋਂ ਆਪਾਂ ਤੀਰਾ ਲਾਵਾਂਗੇ 6.5। ਇੱਥੋਂ ਲਵਾਂਗੇ 7 ਇੰਚ। ਇਸ ਤਰ੍ਹਾਂ। 21 ਇੰਚ ਛਾਤੀ ਦਾ ਨਾਪ ਲਾਉਣਾ, 10.5 ਤੇ ਲਾਵਾਂਗੇ, 2 ਇੰਚ ਵੱਧ। ਇੱਥੋਂ ਲਵਾਂਗੇ 7 ਇੰਚ ਕਮਰ ਤੋਂ, ਕਮਰ 18 ਇੰਚ ਤੇ ਲਾਉਣੀ ਹੈ, 9 ਤੇ ਲਾਵਾਂਗੇ। 14 ਇੰਚ ਤੇ ਚਾਕ ਤਿਆਰ ਹੈ, ਆਪਾਂ 15 ਇੰਚ ਤੇ ਲਾਉਣੇ ਆ। ਹਿੱਪ 21 ਇੰਚ ਤੇ ਲਾਉਣੀ ਹੈ। ਇਸ ਤਰ੍ਹਾਂ। 2 ਇੰਚ ਤੇ ਬੈਕ ਦੀ ਕਾਟ ਪਾਵਾਂਗੇ। ਬੈਕ ਤੋਂ ਕਟਿੰਗ ਕਰਨਾ, ਅੱਧਾ ਇੰਚ ਉੱਪਰ ਫਰੰਟ ਦੀ ਆਪਾਂ ਇਸ ਤਰ੍ਹਾਂ ਕਾਟ ਪਾ ਦੇਣੀ।
ਇਹਨੂੰ Cutting ਕਰ ਦੇਣਾ। 9.5 ਆਪਣਾ ਮੋਢਾ ਤਿਆਰ ਹੈ, ਪੂਰਾ ਬਰਾਬਰ ਆਉਂਦਾ ਪਿਆ, ਅੱਧਾ ਇੰਚ ਵੱਧ ਉਹ ਆਪਣਾ ਸਿਲਾਈ 'ਚ ਚਲ ਜਾਣਾ। ਹੁਣ ਪਾਵਾਂਗੇ ਫਰੰਟ ਦੀ ਕਾਟ। ਇੱਥੋਂ ਨਿਸ਼ਾਨ ਲਾ ਲੈਣਾ ਹਿੱਪ ਦਾ। ਸ਼ਰਟ ਦੀ Cutting ਹੋ ਗਈ ਹੈ। ਨਾਲ ਹੀ ਆਪਾਂ ਬੈਕ ਨੈਕ ਦੀ Cutting ਕਰ ਲੈਣੀ। 2.25 ਉੱਪਰੋਂ ਗਲਾ ਰੱਖਣਾ। ਲੰਬਾਈ ਗਲੇ ਦੀ 6 ਇੰਚ। ਇੱਥੋਂ ਆਪਾਂ 2.5 ਇੰਚ ਲੈਣਾ। ਇਸ ਤਰ੍ਹਾਂ Cutting ਕਰ ਦੇਣਾ।
ਇਸ ਤਰ੍ਹਾਂ ਆਪਣੇ ਕੋਲ ਲੰਬਾਈ 'ਚ ਕੱਪੜਾ ਬਚਿਆ। ਇਹਦੀਆਂ ਆਪਾਂ ਬਾਜੂ, ਸੌਰੀ, ਸਲਵਾਰ Cutting ਕਰਾਂਗੇ। ਸਲਵਾਰ ਦੀ ਆਪਾਂ ਲੰਬਾਈ 'ਚ ਆਪਾਂ ਦੋਵਾਂ ਪੱਲੇ ਲਾਹ ਲਏ ਆ। ਹੁਣ ਇਸ ਤਰ੍ਹਾਂ ਕੱਪੜਾ ਜਿਹੜਾ ਬਚਿਆ ਇੰਨਾ ਕੁ ਤੇ ਨਾਲੋਂ ਇਹ ਫਰੰਟ ਪੱਲੇ ਤੇ ਬਚਿਆ, ਇਹਦੀ ਬਾਜੂ ਨਹੀਂ ਬਣਦੀ ਪਈ, ਬਾਜੂ ਦੀ ਲੰਬਾਈ ਜ਼ਿਆਦਾ ਹੈ, ਇਸ ਲਈ ਆਪਾਂ ਇਹਨੂੰ ਇਸ ਤਰ੍ਹਾਂ ਡਬਲ ਕਰਕੇ ਕੱਪੜੇ ਨੂੰ ਇਧਰੋਂ ਬਾਜੂ Cutting ਕਰਾਂਗੇ, ਫਿਰ ਸਲਵਾਰ ਲਾਵਾਂਗੇ ਸਾਈਡ ਤੋਂ। ਇਹ ਬਿਨਾਂ ਪੌਂਚਿਆਂ ਤੋਂ ਸਲਵਾਰ Cutting ਹੋਏਗੀ, ਕਿਉਂਕਿ ਇਹਦੇ 'ਚ ਕੱਪੜਾ ਘੱਟ ਹੁੰਦਾ ਤੇ ਬੈਲਟ ਲਈ ਆਪਾਂ ਕੱਪੜਾ ਕਾਟਨ ਦਾ ਵਿੱਚ ਪਾਵਾਂਗੇ, ਬੈਲਟ ਲਈ ਲੈ ਕੇ ਆਉਣਾ ਪਏਗਾ, ਇਸ ਲਈ ਇਹਦੇ ਇਕੱਲੇ ਕੁੰਦੇ ਹੀ Cutting ਹੋਣਗੇ। ਇਸ ਤਰ੍ਹਾਂ ਇਹਨੂੰ ਫੋਰ ਫੋਲਡ ਕਰਕੇ ਬਾਜੂ ਦੀ ਲੈਂਥ ਉਤਾਰ ਲੈਣੀ। ਇਸ ਤਰ੍ਹਾਂ ਬਾਜੂ ਦੀ ਲੈਂਥ ਆਪਾਂ 15 ਇੰਚ ਉਤਾਰ ਲਾਂਗੇ। ਨੀਚੇ ਫੋਲਡਿੰਗ ਵਾਸਤੇ ਇਧਰੋਂ ਜੋੜ ਪਾ ਲਾਂਗੇ, ਕਿਉਂਕਿ ਜੇਕਰ ਪੂਰੀ ਲੈਂਥ ਉਤਾਰਦੇ ਹਾਂ ਤਾਂ ਸਲਵਾਰ ਦੀ ਲੰਬਾਈ ਘੱਟ ਹੋ ਜਾਏਗੀ। ਬਿਲਕੁਲ ਠੀਕ ਹੈ, 9.5 ਮੋਢਾ ਆਪਣਾ ਤਿਆਰ ਹੈ, ਤਾਂ ਇਹਦਾ ਜੋੜ ਨਹੀਂ ਪਏਗਾ ਬਾਜੂ 'ਚ, ਇਸ ਲਈ ਆਪਾਂ ਨਾਲੋਂ ਕੱਪੜਾ ਉਤਾਰ ਲਿਆ। ਪਹਿਲਾਂ ਆਪਾਂ ਜੋੜ ਵਾਲੀ ਬਾਜੂ ਬਣਾਉਣ ਲੱਗੇ ਸੀ ਤਾਂ ਵੀ ਕੱਪੜਾ ਬਹੁਤ ਘੱਟ ਏ, ਇਸ ਲਈ ਹੁਣ ਆਪਾਂ ਨਾਲੋਂ ਸਲਵਾਰ ਦੇ ਲੰਬਾਈ 'ਚ ਲਾਹ ਲਿਆ ਕੱਪੜਾ ਤੇ ਹੁਣ ਆਪਾਂ ਕੁੰਦਿਆਂ ਦੀ Cutting ਕਰਾਂਗੇ। ਬਾਜੂ ਦਾ ਕੱਪੜਾ ਉਤਾਰ ਲਿਆ, ਇਹਦੀ Cutting ਬਾਅਦ 'ਚ ਕਰਾਂਗੇ।
ਇਸ ਤਰ੍ਹਾਂ ਇਹ ਕੱਪੜੇ ਨੂੰ ਚੌੜਾਈ 'ਚ ਡਬਲ ਕਰ ਲੈਣਾ। ਨਿਸ਼ਾਨ ਲਾ ਕੇ ਫਿਰ ਤੁਹਾਨੂੰ ਦਿਖਾਉਣੇ ਆ ਸਾਰਾ ਕਿ ਸਲਵਾਰ ਦੇ ਕਿਸ ਤਰ੍ਹਾਂ ਨਿਸ਼ਾਨ ਲਾਏ ਆ। ਸਲਵਾਰ ਦਾ ਨਿਸ਼ਾਨ ਲਾ ਲਿਆ। 38 ਇੰਚ ਆਪਣੇ ਕੋਲ ਸਲਵਾਰ ਦੀ ਲੰਬਾਈ ਰੱਖਣੀ ਹੈ, ਤਾਂ ਇਸ ਤਰ੍ਹਾਂ 34 ਇੰਚ ਤੇ ਨਿਸ਼ਾਨ ਲਾ ਲਿਆ। 4 ਇੰਚ ਮਾਈਨਸ ਕਰਤਾ ਹੈ, ਬੈਲਟ ਪੈ ਜਾਣੀ। ਤਾਂ ਇਹ ਬਿਨਾ ਪੌਂਚਿਆ ਤੋਂ ਸਲਵਾਰ ਹੈ, ਤਾਂ ਆਪਾਂ 6.5 ਦਾ ਪੌਂਚਾ ਤਿਆਰ ਹੈ। 6.5 ਤੇ ਨਿਸ਼ਾਨ ਲਾ ਕੇ ਤਾਂ 1.5 ਇੰਚ ਵੱਧ ਰੱਖ ਲੈਣਾ ਮਾਰਜਨ ਲਈ। ਇਸ ਤਰ੍ਹਾਂ ਟੋਟਲ 8 ਇੰਚ ਦਾ ਨਿਸ਼ਾਨ ਲਾ ਲੈਣਾ। ਇਧਰੋਂ ਵੀ 8 ਇੰਚ ਦਾ ਨਿਸ਼ਾਨ ਲਾ ਲੈਣਾ। ਪਹਿਲਾਂ ਆਸਣ ਲਾ ਕੇ 10 ਇੰਚ ਦਾ, ਫਿਰ 8 ਇੰਚ ਦਾ ਇਸ ਤਰ੍ਹਾਂ ਨਿਸ਼ਾਨ ਲਾ ਕੇ ਤਾਂ ਇੱਥੋਂ Cutting ਕਰ ਦੇਣਾ। ਇੱਕ ਕੁੰਦਾ ਆ ਹੋ ਗਿਆ ਤੇ ਇੱਕ ਆ ਹੋ ਗਿਆ, ਸਲਵਾਰ ਇਸ ਤਰ੍ਹਾਂ Cutting ਹੋ ਜਾਏਗੀ। ਆਹ ਕੱਪੜਾ ਆਪਣਾ ਬਾਹਰ ਐਕਸਟਰਾ ਪੌਂਚੇ ਲਈ ਨਿਕਲ ਜਾਣਾ। ਆਸਨ ਆਪਾਂ 10 ਇੰਚ ਰੱਖਿਆ। ਇੱਥੋਂ ਬਰਾਬਰ ਕਰ ਲੈਣਾ। ਨੂੰ ਇਹਦੇ ਉੱਪਰ ਰੱਖ ਕੇ ਬਰਾਬਰ Cutting ਕਰ ਦੇਣੀ।
ਇਸ ਤਰ੍ਹਾਂ ਸਲਵਾਰ ਦੀ Cutting ਹੋ ਗਈ। ਬੈਲਟ ਉੱਪਰੋਂ ਆਪਾਂ ਕਾਟਨ ਦੀ ਪਾਉਣੀ ਹੈ, ਕੱਪੜਾ ਬਹੁਤ ਘੱਟ ਸੀ, ਬਚਿਆ ਨਹੀਂ। ਸਲਵਾਰ Cutting ਹੋ ਗਈ ਹੈ। ਇਹਦੇ ਥੋੜੀ ਜਿਹੀ ਆਪਾਂ ਇਸ ਤਰ੍ਹਾਂ ਢਾਲ ਪਾਉਣੀ ਹੈ। ਤਾਂ ਜੋ ਪੌਂਚੇ ਤੋਂ ਡਿੱਗੇ ਨਾ, ਸਲਵਾਰ ਖੜੀ ਖੜੀ ਰਵੇ। ਇਸ ਤਰ੍ਹਾਂ ਕਈ ਵਾਰੀ ਡਿੱਗਣ ਦੀ ਸਮੱਸਿਆ ਆਉਂਦੀ ਹੈ, ਸਲਵਾਰ ਇਸ ਤਰ੍ਹਾਂ ਡਿੱਗਦੀ ਹੈ ਪੌਂਚੇ ਤੇ, ਤਾਂ ਇਹ ਡਿੱਗੇਗੀ ਨਹੀਂ, ਬਿਲਕੁਲ ਸਟੇਟ ਖੜੀ ਰਵੇਗੀ ਸਲਵਾਰ। ਇਸ ਤਰ੍ਹਾਂ ਆਪਣੀ ਸਲਵਾਰ ਦੀ Cutting ਹੋ ਗਈ ਹੈ, ਸ਼ਰਟ ਦੀ Cutting ਵੀ ਹੋ ਗਈ ਹੈ। ਇਸ ਤਰ੍ਹਾਂ ਪੂਰੇ ਸੂਟ ਦੀ Cutting velvet ਦੀ ਕਰਨੀ ਤੁਹਾਨੂੰ ਦੱਸੀ ਹੈ ਕਿ ਕਿਸ ਤਰੀਕੇ ਨਾਲ ਕੱਪੜੇ ਨੂੰ ਆਪਾਂ ਕੱਢਣਾ ਹੈ, ਸੂਟ ਨੂੰ, ਪੂਰੇ ਸੂਟ ਨੂੰ ਕਿਵੇਂ Cutting ਕਰਨਾ ਹੈ। ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਕਰਨਾ ਤੇ ਸ਼ੇਅਰ ਕਰਨਾ।